ਸਮੇਤ क्या ਮਕਸਦ ਹੈ?
ਬੜਾ ਗੰਭੀਰ ਮਾਮਲਾ ਪੈਦਾ ਹੋ ਗਿਆ। ਬਹੁਤ ਜ਼ਿਆਦਾ ਮੀਂਹ ਪਿਆ ਹਿਮਾਚਲ ਪੰਜਾਬ ਦੇ ਵਿੱਚ। ਬੜੀ ਜ਼ਬਰਦਸਤ ਅ, ਵਰਖਾ ਤੋਂ ਬਾਅਦ ਬੜੀ ਗੰਭੀਰ ਸਥਿਤੀ ਬਣੀ ਹੈ। ਜਿੱਥੇ ਹੋਰ ਬਹੁਤ ਵੱਡੇ ਨੁਕਸਾਨ ਹੋਏ ਹੈ, ਉੱਥੇ ਸਾਡਾ ਇਹ ਲਕਸ਼ਮੀ ਨਰਾਇਣ ਮੰਦਰ, ਜਿਹੜਾ ਇਤਿਹਾਸਕ ਮੰਦਰ ਹੈ ਔਰ ਮੈਂ ਮਹਿਸੂਸ ਕਰਦਾ ਕਿ ਸਾਡੇ ਸ਼ਹਿਰ ਦਾ ਸਭ ਤੋਂ ਵੱਡਾ ਧਾਰਮਿਕ ਸਥਾਨ ਹੈ, ਇਹਨੂੰ ਇਹ ਜਿਹੜੀ ਗੋਬਿੰਦ ਸਾਗਰ ਦੀ ਝੀਲ ਚੋਂ ਜਿਹੜਾ ਪਾਣੀ ਆਉਂਦਾ ਹੈ nangal dam ਦਾ, ਤੇ ਇੱਥੇ ਆ ਕੇ ਟੱਕਰ ਨਾਲ ਬਹੁਤ ਪੁਰਾਣਾ ਡੰਗਾ ਟੁੱਟਣ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਔਰ ਜਿਹਦੇ ਨਾਲ ਸਾਰੇ ਮੰਦਰ ਦੇ ਕੰਪਲੈਕਸ ਨੂੰ ਕਾਫੀ ਵੱਡਾ ਖਤਰਾ ਪੈਦਾ ਹੋਇਆ। ਉਹਦੇ ਕਰਕੇ ਮੈਂ ਆਪਣੇ ਤਮਾਮ ਜਿਹੜੇ ਸੀਨੀਅਰ ਸਾਥੀ ਆ, ਉਹਨਾਂ ਦੇ ਨਾਲ ਆਇਆ ਔਰ ਅਸੀਂ ਫੈਸਲਾ ਕੀਤਾ ਕਿ ਕੱਲ ਸਵੇਰੇ ਅਫਸਰਾਂ ਦੀ ਮੀਟਿੰਗ ਕਰਕੇ ਇਹਦਾ ਜਿੰਨਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲੈ ਕੇ ਪਰਸੋਂ ਨੂੰ ਮਿਊਨਿਸਪਲ ਕਮੇਟੀ ਦੀ ਐਮਰਜੈਂਸੀ ਮੀਟਿੰਗ ਰੱਖ ਕੇ ਉਸ ਸਾਰਾ ਜਿੰਨਾ ਵੀ ਖਰਚਾ ਹੋਏ, ਮੈਨੂੰ ਨਹੀਂ ਪਤਾ ਕਿੰਨਾ ਬਣਨਾ ਹੈ, ਉਹਦਾ ਮਤਾ ਪਾ ਕੇ ਅਸੀਂ ਡਾਇਰੈਕਟਰ ਪੰਚਾਇਤ ਨੂੰ ਨਾ, ਸੌਰੀ, ਡਾਇਰੈਕਟਰ ਜਿਹੜਾ ਲੋਕਲ ਬਾਡੀ ਹੈ, ਉਹਨੂੰ ਪਰਸੋਂ ਨੂੰ ਹੀ ਉਹਦੇ ਟੇਬਲ ਤੇ ਪੁੱਜਦਾ ਕਰਾਂਗੇ। ਇਹਨੂੰ ਐਮਰਜੈਂਸੀ ਦੇ ਤੌਰ ਤੇ ਕਰਾਂਗੇ, ਤੁਰੰਤ ਕੰਮ ਸ਼ੁਰੂ ਕਰਾਂਗੇ ਔਰ ਤੁਰੰਤ ਕਮੇਟੀ ਹਰਕਤ ਚ ਆ ਕੇ ਕੱਲ ਤੱਕ ਇਹਦਾ ਲਾਸ ਅਸੈਸ ਕਰਕੇ ਪਰਸੋਂ ਨੂੰ ਐਮਰਜੈਂਸੀ ਮੀਟਿੰਗ ਕਰਕੇ ਮਤਾ ਪਾ ਕੇ ਉਹ ਸੂਬਾ ਸਰਕਾਰ ਦੇ ਕੋਲ ਭੇਜੇਗੀ, ਤਾਂ ਕਿ ਜਿਹੜੀ ਲੋੜੀਂਦੀ ਕਾਰਵਾਈ ਜਿਹੜੀ ਹੈ, ਲੋੜੀਂਦੀ ਮਨਜ਼ੂਰੀ ਹੈ, ਉਹ ਲੈ ਕੇ ਮੰਦਰ ਦਾ ਜਿਹੜਾ ਕੰਪਲੈਕਸ ਹੈ ਇਹਨੂੰ ਬਚਾਇਆ ਜਾਵੇ। ਸਾਡੇ ਲਈ ਇਹ ਬਹੁਤ ਅਹਿਮ ਹੈ, ਸਾਡੇ ਲਈ ਇਹ ਬਹੁਤ ਪਵਿੱਤਰ ਸਥਾਨ ਹੈ, ਕਿਉਂਕਿ ਸਾਰੇ ਸ਼ਹਿਰ ਦੀਆਂ ਜਿਹੜੀਆਂ ਭਾਵਨਾਵਾਂ ਹੈ ਉਹ ਇਸ ਮੰਦਰ ਨਾਲ ਜੁੜੀਆਂ ਹੈ। ਔਰ ਮੈਂ ਪ੍ਰਾਰਥਨਾ ਕੀਤੀ ਹੈ ਮੰਦਰ ਦੇ ਇੱਥੇ ਦੀ ਸਨਾਤਨ ਧਰਮ ਸਭਾ ਦੇ ਪ੍ਰਧਾਨ ਘੁਲਾਟੀ ਸਾਹਿਬ, ਵਯੋਵਰਿੱਧ ਆਦਮੀ ਹੈ, ਸ਼ਹਿਰ ਦੀ ਬੜੀ ਮੰਨੀ ਪਰਮੰਨੀ ਸਾਡੀ ਹਸਤੀ ਹੈ, ਇਹਨਾਂ ਨੂੰ ਮੈਂ ਸਵੇਰੇ ਟੈਲੀਫੋਨ ਤੇ ਵੀ ਇਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਭਰੋਸਾ ਦਿੱਤਾ ਸੀ ਕਿ ਤੁਸੀਂ ਇਸ ਗੱਲ 'ਚ ਇਕੱਲੇ ਨਹੀਂ, ਸਾਰਾ ਸ਼ਹਿਰ, ਅਸੀਂ ਸਾਰੇ ਤੁਹਾਡੇ ਨਾਲ ਹੈ ਔਰ ਇਸ ਕੰਪਲੈਕਸ ਨੂੰ ਠੀਕ ਕਰਨ ਵਿੱਚ ਅਸੀਂ ਤੁਰੰਤ ਕਾਰਵਾਈ ਕਰਾਂਗੇ।
ਸਰ, ਕਈ ਇਲਾਕਿਆਂ ਦਾ ਦੌਰਾ ਕਰ ਰਹੇ ਹੋ ਤੁਸੀਂ।
ਹਾਂ।
ਹਾਲਾਤ ਕਿੱਦਾਂ ਦੇ ਲੱਗੇ?
ਹਾਲਾਤ ਬੜੇ ਗੰਭੀਰ ਹੈ, ਬੜੇ ਮੁਸ਼ਕਲ ਭਰੇ ਹਾਲਾਤ ਹੈ ਔਰ ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ, ਇਹਦੇ 'ਚ ਵੱਡਾ ਰੋਲ ਜਿਹੜਾ ਹੈ ਉਹ Bbmb ਦਾ ਹੈ, Bbmb ਦੀ ਮਿਸਮੈਨੇਜਮੈਂਟ ਹੈ। ਜਦ ਪਤਾ ਸੀ ਜਦ ਪਤਾ ਸੀ ਅੱਜ ਕੱਲ ਮੌਸਮ ਵਿਗਿਆਨੀ ਜਿਹੜੇ ਹੈ ਇਹ ਘੱਟੋ ਘੱਟ ਮਹੀਨਾ ਦੋ ਮਹੀਨੇ ਪਹਿਲਾਂ ਬਿਲਕੁਲ ਸਹੀ ਦੱਸ ਦਿੰਦੇ ਆ ਕਿ ਵਰਖਾ ਕਦੋਂ ਪੈਣੀ ਹੈ, ਔਰ ਇਸ ਮਸਲੇ 'ਚ ਵੀ ਇੱਕ ਮਹੀਨਾ ਪਹਿਲਾਂ ਮੌਸਮ ਵਿਗਿਆਨੀਆਂ ਨੇ ਦੱਸ ਦਿੱਤਾ ਸੀ ਕਿ ਤੀਹ ਇਕੱਤੀ ਦੇ ਨੇੜੇ ਭਾਰੀ ਮੀਂਹ ਪੈਣਾ ਹੈ, ਤਾਂ ਇਹਨਾਂ ਨੂੰ ਬੰਦੋਬਸਤ ਕਰਕੇ ਉਹ ਪਾਣੀ ਉਦੋਂ ਰਿਲੀਜ਼ ਕਰ ਲੈਣਾ ਚਾਹੀਦਾ ਸੀ ਜਿਹੜਾ ਹੁਣ ਵਰਖਾ ਦੇ ਵਿੱਚ ਇਹ ਡੈਮ ਦਾ ਰਿਲੀਜ਼ ਕਰ ਰਹੇ ਹੈ। ਔਰ ਇਸ ਤੋਂ ਵੀ ਅੱਗੇ ਕੱਲ੍ਹ ਦਾ ਅੱਠ ਹਜ਼ਾਰ ਕਿਊਸਿਕ ਪਾਣੀ ਬਿਆਸ ਦਾ ਜਿਹੜਾ ਹੈ ਉਹ ਸਤਲੁਜ 'ਚ ਪਾਤਾ ਸਲਾਪੜ ਤੋਂ, ਜਿਹਦੇ ਨਾਲ ਕੱਲ੍ਹ ਦੇ ਹਾਲਾਤ ਹੋਰ ਵੀ ਸਤਲੁਜ ਦੇ, ਗੋਬਿੰਦ ਸਾਗਰ ਦੇ, nangal dam ਦੇ ਔਰ ਸਤਲੁਜ ਦੇ ਕੈਚਮੈਂਟ ਏਰੀਏ ਦੇ ਗੰਭੀਰ ਹੋ ਗਏ, ਕਿਉਂਕਿ ਪਾਣੀ ਦੀ ਮਾਤਰਾ ਹੋਰ ਵੱਧ ਗਈ।
ਇੱਕ ਸਰ, ਜੂਨ ਮਹੀਨੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਪ੍ਰਸ਼ਾਸਨ ਨੂੰ ਨਾਲੇ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਸਮੇਂ ਰਹਿੰਦੇ ਸਾਰੇ ਬਚਾਅ ਜਿਹੜੇ ਕੰਮ ਕਰ ਲੈਣ, ਪਰ ਉਹ
ਤੇ ਸਰ ਲੋਕਾਂ ਨੂੰ
ਬਿਲਕੁਲ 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 ਨਹੀਂ, ਬਿਲਕੁਲ ਨਹੀਂ ਹੋਏ, ਬਿਲਕੁਲ ਕਿਸੇ ਨੇ ਕੁਝ ਨਹੀਂ ਕੀਤਾ, ਕਿਸੇ ਨੇ ਡੱਕਾ ਨਹੀਂ ਤੋੜਿਆ।
ਹੋਏ ਉਹ ਕਿ ਨਹੀਂ?
ਲੋਕੀ ਆਪਣੇ ਭਾਗੀ ਹੈ, ਜਿਹੜਾ ਕੋਈ ਬਚ ਗਿਆ ਬਚ ਗਿਆ, ਜਿਹਦਾ ਕੋਈ ਨੁਕਸਾਨ ਹੁੰਦਾ ਹੋ ਜਾਏ, ਕਿਸੇ ਨੇ ਕੁਝ ਨਹੀਂ ਕੀਤਾ। ਉਧਰ ਵਰਖਾ ਪੈਂਦੀ ਹੈ, ਉਧਰ ਹੜ੍ਹ ਆ ਜਾਂਦੇ ਹੈ, ਉਧਰ ਇਹ ਹੜ੍ਹ ਰੋਕੂ ਜਿਹੜੇ ਇੰਤਜ਼ਾਮ ਹੈ ਉਹ ਕਰਨ ਵਾਸਤੇ ਘਰੋਂ ਨਿਕਲ ਪੈਂਦੇ ਹੈ ਤੇ ਉਹਦੇ ਵਿੱਚ ਫਿਰ ਜੋ ਹੁੰਦਾ ਹੈ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਸਾਰੇ ਹੜ੍ਹਾਂ ਵਾਸਤੇ ਤੁਸੀਂ Bbmb ਨੂੰ ਸਿੱਧੇ ਤੌਰ ਤੇ ਉਹਨਾਂ ਦੀ ਅਣਗਹਿਲੀ ਮੰਨਦੇ ਜਾਂ ਉਹਨਾਂ ਨੂੰ ਦੋਸ਼ੀ ਠਹਿਰਾਉਂਦੇ?
ਮਿਸਮੈਨੇਜਮੈਂਟ ਹੈ, ਪਾਣੀ ਦੀ ਮਿਸਮੈਨੇਜਮੈਂਟ ਹੈ, ਪਾਣੀ ਨੂੰ ਕੰਟਰੋਲ ਕਰਨ ਦੀ। ਇਹ ਜਿਹੜਾ ਭਾਖੜਾ ਹੈ ਇਕੱਲਾ ਬਿਜਲੀ ਪੈਦਾ ਕਰਨ ਵਾਸਤੇ ਨਹੀਂ ਹੈ, ਇਕੱਲਾ ਬਿਜਲੀ ਪੈਦਾ ਕਰਨ ਵਾਸਤੇ ਨਹੀਂ ਹੈ, ਇਹ ਹੜ੍ਹ ਰੋਕਣ ਵਾਸਤੇ ਵੀ ਹੈ, ਸਾਰਾ ਸਾਲ ਇਰੀਗੇਸ਼ਨ ਦਾ ਪਾਣੀ ਦੇਣ ਵਾਸਤੇ ਵੀ ਹੈ। ਅੱਜ ਜਿਹੜਾ ਪਾਣੀ ਹੁਣ ਭਾਖੜੇ ਤੋਂ ਛੱਡਿਆ ਜਾ ਰਿਹਾ, ਇਹ ਸਾਰਾ ਪਾਕਿਸਤਾਨ ਜਾ ਰਿਹਾ, ਇਸ ਪਾਣੀ ਨੇ ਬਿਜਲੀ ਪੈਦਾ ਕਰਨੀ ਸੀ। ਸੋ ਮੈਨੂੰ ਨਹੀਂ ਪਤਾ ਕਿੰਨਾ ਹੈ, ਪਰ ਮੇਰੇ ਖਿਆਲ ਹੈ ਕਿ ਪੰਜ ਕਰੋੜ ਰੁਪਏ ਦਾ ਡੇਲੀ ਨੁਕਸਾਨ ਹੋ ਰਿਹਾ ਇਸ ਵੇਲੇ, ਜਿਹੜਾ ਪਾਣੀ ਪਾਕਿਸਤਾਨ ਨੂੰ ਇਕੱਲੇ ਭਾਖੜੇ ਤੋਂ ਜਾ ਰਿਹਾ। ਨਹੀਂ ਤਾਂ ਇਸ ਪਾਣੀ ਨੇ ਬਿਜਲੀ ਪੈਦਾ ਕਰਨੀ ਸੀ, ਹੁਣ ਇਹ ਪਾਣੀ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਔਰ ਇਹੀ ਪਾਣੀ ਨਾਲ ਜਿਹੜਾ ਹੁਣ ਛੱਡਿਆ ਜਾ ਰਿਹਾ ਬਹੁਤ ਵੱਡੀ ਰਕਮ ਬਣਦੀ ਹੈ। ਉਹ ਮੈਨੂੰ ਹੁਣ ਅੰਕੜੇ ਯਾਦ ਨਹੀਂ ਕਿ ਜੇ ਉਹ ਸਮੇਂ ਸਿਰ ਛੱਡਿਆ ਹੁੰਦਾ ਉਹਦੇ ਨਾਲ ਇਹ ਵੀ ਸਥਿਤੀ ਨਹੀਂ ਸੀ ਹੋਣੀ ਤੇ ਬਿਜਲੀ ਵੀ ਪੈਦਾ ਹੋਣੀ ਸੀ। ਦੋਹਰੀ ਮਾਰ ਹੈ, ਦੋਹਰਾ ਨੁਕਸਾਨ ਹੈ। ਔਰ ਇਹਦੇ 'ਚ ਫੇਰ ਗੱਲ ਕਰਾਂਗੇ ਕਿਉਂਕਿ ਅੱਜ ਹਾਲਾਤ ਮਾੜੇ ਹੈ, ਮਾੜੀ ਗੱਲ ਹੈ, ਲੇਕਿਨ ਇਹਦੀ ਇਨਕੁਆਰੀ ਜ਼ਰੂਰ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ ਔਰ ਉਹ ਭਾਰਤ ਸਰਕਾਰ ਕਰਵਾ ਸਕਦੀ।
Bbmb ਦੀ ਇਨਕੁਆਰੀ।
ਬਿਲਕੁਲ, ਇਹ ਸਾਰੇ ਮਸਲੇ ਦੀ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਹਿੰਦਾ ਉਹਦੀ ਗਲਤੀ ਹੈ, ਕੋਈ ਕਹਿੰਦਾ ਉਹਦੀ ਗਲਤੀ ਹੈ। ਮੈਂ ਕਹਿੰਦਾ ਇਹਨਾਂ ਚੀਜ਼ਾਂ ਦਾ ਨਿਪਟਾਰਾ ਹੋਣਾ ਚਾਹੀਦਾ, ਇੱਕੋ ਹੀ ਦਫਾ ਪਤਾ ਲੱਗ ਜਾਏ ਕਿ ਮਿਸਮੈਨੇਜਮੈਂਟ ਹੈ ਕਿਹਦੀ, ਵਾਸਤੇ ਜ਼ਿੰਮੇਵਾਰ ਕੌਣ ਹੈ।
ਮ- ਮੁਲਾਜ਼ਮ ਜਥੇਬੰਦੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਇਹਨਾਂ ਨੇ ਜਿਹੜੇ ਭਾਖੜਾ ਰੋਡ ਲੈਂਡ ਸਲਾਈਡਿੰਗ ਕਰਕੇ ਬੰਦ ਹੋ ਜਾਂਦਾ, ਬਾਰ-ਬਾਰ ਮੁਲਾਜ਼ਮਾਂ ਨੂੰ ਪਰੇਸ਼ਾਨੀ ਆ ਰਹੀ ਹੈ, ਹੁਣ ਐਮਰਜੈਂਸੀ ਰੋਡ ਹੈ, ਇਹ Bbmb ਮੈਨੇਜਮੈਂਟ ਨਾ ਭਰਤੀ ਕਰਦੀ, ਨਾ ਬੰਦੇ ਕੋਈ ਹੋਰ ਪ੍ਰਬੰਧ ਕਰਦੀ, ਜਿਹਦੇ ਕਰਕੇ ਕਰਮਚਾਰੀ ਦੇ ਖਤਰੇ ਵਿੱਚ ਇਹਦੇ ਬਾਰੇ।
ਹਾਂ ਹਾਂ, ਬਿਲਕੁਲ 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 ਮੈਂ ਸਹਿਮਤ ਹਾਂ ਉਹਨਾਂ ਦੇ ਨਾਲ, Bbmb ਦੇ ਮੁਲਾਜ਼ਮਾਂ ਦੇ ਨਾਲ ਸਹਿਮਤ ਹਾਂ। ਸਾਡੀ ਹਮਦਰਦੀ ਹੈ ਉਹਨਾਂ ਦੇ ਨਾਲ, ਬੜੀ ਮੁਸ਼ਕਲ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਹੈ। ਇਹਦਾ ਪੱਕੇ ਤੌਰ ਤੇ ਹੱਲ ਹੈ ਜਿਹੜਾ ਇਹ Bbmb ਮੈਨੇਜਮੈਂਟ ਨੂੰ ਕਰਨਾ ਚਾਹੀਦਾ।
ਤੇ ਸਰ ਫਾਈਨਲੀ ਜਿਹੜੇ ਸਤਲੁਜ ਦਰਿਆ ਦੇ ਕੰਢੇ ਲੋਕ ਵਸੇ ਆ, ਕਿਆ ਅਪੀਲ ਕਰੋਗੇ ਉਹਨਾਂ ਨੂੰ?
ਹਾਂ, ਉਹਨਾਂ ਨੂੰ ਕਹਿਣਾ ਚਾਹੁੰਦਾ ਭਾਈ ਆਪਣਾ ਬਚਾਅ ਕਰੋ ਔਰ ਸੇਫ ਥਾਵਾਂ ਤੇ ਚਲੇ ਜਾਓ, ਕਿਉਂਕਿ ਪਾਣੀ ਕਿਸੇ ਵੀ ਟਾਈਮ ਹੋਰ ਵੀ ਵੱਧ ਸਕਦਾ ਹੈ। ਅੱਠ ਹਜ਼ਾਰ ਕਿਊਸਿਕ ਤਾਂ ਇਹਨਾਂ ਨੇ ਪਾਤਾ ਇਹਦਾ ਬਿਆਸ ਦਾ ਸਲਾਪੜ ਤੋਂ, ਤੇ ਇਹ ਆਉਣ ਵਾਲੇ ਦਿਨਾਂ 'ਚ ਜੇ ਵਰਖਾ ਹੋਰ ਪੈਂਦੀ ਹੈ ਔਰ ਮੌਸਮ ਵਿਗਿਆਨੀ ਕਹਿ ਰਹੇ ਹੈ ਕਿ ਆਉਣ ਵਾਲੇ ਦਿਨਾਂ 'ਚ ਪਾਣੀ ਹੋਰ ਵੀ ਆਏਗਾ, ਵਰਖਾ ਹੋਰ ਵੀ ਪਏਗੀ ਤੇ ਫਿਰ ਦਰਿਆਵਾਂ ਦਾ ਪਾਣੀ ਵਧਣਾ ਸੁਭਾਵਿਕ ਹੈ। ਇਸ ਕਰਕੇ ਜਿਹੜੇ ਦਰਿਆਵਾਂ ਦੇ ਕੰਢੇ ਲੋਕ ਬੈਠੇ ਹੈ ਉਹਨਾਂ ਨੂੰ ਸਾਡੀ ਪ੍ਰਾਰਥਨਾ ਹੈ ਕਿ ਆਪਣਾ ਮਾਲ ਡੰਗਰ ਲੈ ਕੇ ਸੇਫ ਜਗ੍ਹਾ ਤੇ ਜਾਣ ਤਾਂ ਕਿ ਕਿਸੇ ਕਿਸਮ ਦਾ ਪਸ਼ੂਆਂ ਦਾ ਜਾਂ ਜਾਨੀ ਨੁਕਸਾਨ ਨਾ ਹੋਵੇ।
ਜਿਹੜੇ ਪ੍ਰਸ਼ਾਸਨ ਵੱਲੋਂ ਰਾਹਤ ਕਾਰਜ ਕੀਤੇ ਜਾ ਰਹੇ, ਉਹਨਾਂ ਤੇ ਤੁਹਾਡੀ ਤਸੱਲੀ ਹੈ?
ਕਿੱਥੇ ਰਾਹਤ ਆਇਆ?
ਤੇ ਰੋਜ਼ ਤਾਂ ਆ ਰਹੀਆਂ ਸਾਡੇ ਕੋਲ।
ਕਿੱਥੇ? ਇਹ ਤਾਂ ਤਾਂ ਫੋਟੋ ਸੈਸ਼ਨ ਕੋਈ ਕਰਵਾਈ ਜਾਓ, ਜਿੱਥੇ ਮਰਜ਼ੀ ਖੜ੍ਹ ਕੇ ਕਰਵਾਈ ਜਾਓ। ਰਾਹਤ ਦਾ ਉਹ ਹਾਲ ਹੈ ਜਿਹੜਾ ਉਹ ਮਾੜਾ ਹੈ। ਇਹਦੇ 'ਚ ਇਕੱਲੀ ਸੂਬਾ ਸਰਕਾਰ ਜ਼ਿੰਮੇਵਾਰ ਨਹੀਂ, ਕੇਂਦਰ ਸਰਕਾਰ ਬਰਾਬਰ ਦੀ ਜ਼ਿੰਮੇਵਾਰ ਹੈ। ਅਸੀਂ ਸਰਹੱਦੀ ਸੂਬਾ ਹੈ, ਅਸੀਂ ਪਾਕਿਸਤਾਨ ਦੇ ਨਾਲ ਲੱਗਦੇ ਹਾਂ, ਅਸੀਂ ਜੇ ਐਂਡ ਕੇ ਦੇ ਨਾਲ ਲੱਗਦੇ ਹਾਂ। ਅੱਜ ਅੱਠ ਦਿਨ ਹੋ ਗਏ ਪੰਜਾਬ ਵਿੱਚ ਆਫਤ ਆਈ ਨੂੰ। ਕਿਆ ਅਸੀਂ ਹਿੰਦੁਸਤਾਨ ਦਾ ਹਿੱਸਾ ਨਹੀਂ? ਕਿਆ ਹਿੰਦੁਸਤਾਨ ਨੂੰ ਅਸੀਂ ਟੈਕਸ ਨਹੀਂ ਦਿੰਦੇ? ਕਿਆ ਭਾਰਤ ਸਰਕਾਰ ਸਾਡੇ ਕੋਲੋਂ ਆਪਣਾ ਜਿਹੜਾ ਹਿੱਸੇ ਦਾ ਜਿਹੜਾ ਜੀਐਸਟੀ ਉਹ ਲੈਂਦੀ ਨਹੀਂ? ਜੇ ਲੈਂਦੀ ਹੈ ਤੇ ਜੇ ਉਹਨਾਂ ਦੀ ਜ਼ਿੰਮੇਵਾਰੀ ਹੈ ਤਾਂ ਉਹਨਾਂ ਨੂੰ ਤੁਰੰਤ ਇਹ ਜਿਹੜੇ ਹੜ੍ਹ ਹੈ, ਚਾਹੇ ਹਿਮਾਚਲ 'ਚ ਹੈ ਚਾਹੇ ਪੰਜਾਬ ਵਿੱਚ ਹੈ, ਇਹਨੂੰ ਰਾਸ਼ਟਰੀ ਆਪਦਾ ਘੋਸ਼ਿਤ ਕਰਕੇ ਤੁਰੰਤ ਪੈਕੇਜ ਦੇਣਾ ਚਾਹੀਦਾ। ਰਾਹਤ ਤਾਂ ਪੈਸੇ ਨਾਲ ਹੋਣੀ ਹੈ, ਜੇ ਪੈਸਾ ਹੋਏਗਾ ਤਾਂ ਰਾਹਤ ਹੋਏਗੀ। ਆਹ ਜਿਹੜੀ ਰਾਹਤ ਹੈ ਇਹ ਅੱਖਾਂ ਪੂੰਝਣ ਵਾਲੀ ਗੱਲ ਹੈ, ਉਸ ਪੱਧਰ ਦੀ ਰਾਹਤ ਨਹੀਂ ਹੈ। ਔਰ ਇਸ ਤੋਂ ਵੀ ਅੱਗੇ ਮੈਂ ਇੱਕ ਹੋਰ ਬੇਨਤੀ ਕਰੂੰਗਾ, ਜ਼ਰੂਰਤ ਹੈ ਆਰਮੀ ਨੂੰ ਲਾਓ ਵੱਡੇ ਪੱਧਰ ਤੇ, ਆਰਮੀ ਲਾ ਕੇ ਲੋਕਾਂ ਦੀ ਜਾਨ ਤਾਂ ਬਚਾਓ, ਲੋਕਾਂ ਦਾ ਮਾਲ ਤਾਂ ਬਚਾਓ, ਲੋਕਾਂ ਨੂੰ ਤੁਰੰਤ ਰਾਹਤ ਤਾਂ ਦਿਓ। ਔਰ ਇਹ ਕੋਈ ਵੰਡੀਆਂ ਨਹੀਂ ਪਾਈਆਂ ਕਿ ਭਾਰਤ ਸਰਕਾਰ ਹੋਰ ਹੈ, ਸੂਬਾ ਸਰਕਾਰ ਹੋਰ ਹੈ, ਜਾਂ ਕਿਹੜੀ ਪਾਰਟੀ ਕਿੱਥੇ ਹੈ, ਕਿਹੜੀ ਪਾਰਟੀ ਕਿੱਥੇ। ਅਸੀਂ ਸਾਰੇ ਸਾਂਝੇ ਹੈ, ਸਾਰੇ ਇਕੱਠੇ ਹੈ ਔਰ ਸਭ ਨੂੰ ਇਕੱਠੇ ਹੋ ਕੇ ਇਸ ਨੈਸ਼ਨਲ ਜਿਹੜੀ ਕਲੈਮਿਟੀ ਹੈ ਇਹਦਾ ਮੁਕਾਬਲਾ ਕਰਨਾ ਚਾਹੀਦਾ। ਇਹ ਰਾਸ਼ਟਰੀ ਆਪਦਾ ਹੈ।
Thank you.